ਹੈਲੋ ਫਰੈਂਡਸ, ਅੱਜ ਕਹਾਣੀ ਕਰਮਾਂ ਵਾਲੀ ਦਾ ਭਾਗ ਸੱਤਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਛੇ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ ਸੱਤਵਾਂ। ਪਰਮਜੀਤ ਆਪਣੀ ਧੀ ਕੋਲ ਬੈਠੀ ਉਸ ਨੂੰ ਲਾਡ ਪਿਆਰ ਦੇ ਰਹੀ ਸੀ ਕਿ ਐਨੇ ਨੂੰ ਸੁਖਪਾਲ ਉਸ ਕੋਲ ਆਉਂਦਿਆਂ ਹੀ ਬੋਲਿਆ, ਲੈ ਤੂੰ ਇੱਥੇ ਬੈਠੀ ਏਂ, ਮੈਂ ਬਾਹਰ ਕਦੋਂ ਦਾ ਉਡੀਕ ਰਿਹਾ। ਪਰਮਜੀਤ ਬੋਲੀ, ਓਹੋ ਹੌਲੀ ਬੋਲੋ ਜੀ, ਕੁੜੀ ਮਸਾਂ ਸੁੱਤੀ ਐ। ਸੁਖਪਾਲ ਨੇ ਪੁੱਛਿਆ, ਕਿਉਂ ਅੱਜ ਸੌਂ ਵੀ ਗਈ ਇੰਨੀ ਜਲਦੀ ਤੇ ਉਹ ਵੀ ਇੱਥੇ? ਉੱਥੇ ਬਾਹਰ ਸਾਰਿਆਂ ਕੋਲ ਇੰਨਾ ਮੰਜਾ ਡਾਹਿਆ ਹੋਇਆ ਮੈਂ। ਪਰਮਜੀਤ ਨੇ ਕਿਹਾ, ਤੁਸੀਂ ਹੌਲੀ ਬੋਲੋ ਜਰਾ, ਸੌ ਲੈਣ ਦਿਓ ਜਵਾਕੜੀ ਨੂੰ, ਇੱਥੇ ਤੇ ਉੱਥੇ 'ਚ ਕੀ ਫਰਕ ਹੈ? ਸੁਖਪਾਲ, ਹੂੰ ਚੱਲ ਇਹ ਵੀ ਗੱਲ ਤੇਰੀ ਠੀਕ ਹੈ, ਫਿਰ ਐਂ ਕਰਦੇ ਆਂ, ਆਪਣਾ ਮੰਜਾ ਵੀ ਸ਼ਿੰਦੇ ਨੂੰ ਕਹਿ ਕੇ ਇੱਥੇ ਹੀ ਢਵਾ ਲੈਂਦੇ ਆਂ। ਪਰਮਜੀਤ ਬੋਲੀ, ਨਹੀਂ ਇਹਨੂੰ ਸੌਣ ਦਿਓ ਇੱਥੇ ਹੀ, ਤੁਸੀਂ ਚੱਲੋ ਬਾਹਰ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਇੰਨਾ ਕਹਿ ਉਹ ਬਾਹਰ ਚਲੀ ਗਈ। ਸੁਖਪਾਲ ਵੀ ਬੱਤੀ ਬੁਝਾ ਉਸਦੇ ਪਿੱਛੇ ਹੀ ਚਲਾ ਗਿਆ ਤੇ ਆਪਣੇ ਮੰਜੇ ਤੇ ਜਾ ਬੈਠ ਗਿਆ। ਹਾਂ ਬੋਲ, ਕੀ ਗੱਲ ਕਰਨੀ ਸੀ ਤੂੰ? ਜੀ ਮੇਰਾ ਮਨ ਬੜਾ ਬੇਚੈਨ ਹੋ ਰਿਹਾ ਸੋਚ-ਸੋਚ ਕਿ ਰਣਦੀਪ ਜ਼ਰੂਰ ਕੋਈ ਗੱਲ ਛੁਪਾ ਰਹੀ ਹੈ। ਮੰਜੇ ਤੇ ਲੋਟ ਹੁੰਦਿਆਂ ਬੋਲੀ, ਕਿਹੜੀ ਗੱਲ? ਮਤਲਬ ਇਹ ਕਿ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਦੀ ਰਣਦੀਪ ਆਈ ਹੈ ਕੁਛ ਖੋਈ ਖੋਈ ਜਿਹੀ ਹੈ? ਬੋਲਦੀ ਤਾਂ ਚੱਲ ਉਹ ਪਹਿਲੇ ਦਿਨ ਤੋਂ ਹੀ ਨਹੀਂ, ਪਰ ਇਸ਼ਾਰਿਆਂ ਹੀ ਇਸ਼ਾਰਿਆਂ ਨਾਲ ਕਿੰਨੀਆਂ ਹੀ ਗੱਲਾਂ ਕਰਦੀ, ਸਭ ਨੂੰ ਹੱਸ ਕੇ ਮਿਲਦੀ, ਪਰ ਅੱਜ ਜਦੋਂ ਦੀ ਆਈ ਹੈ ਉਸ ਦੇ ਅੰਦਰ ਦੀ ਉਹ ਖੁਸ਼ੀ ਕਿਧਰੇ ਗਵਾਚ ਗਈ ਲੱਗਦੀ ਹੈ। ਉਸ ਦਾ ਚਿਹਰਾ ਸਾਫ਼-ਸਾਫ਼ ਦੱਸ ਰਿਹਾ ਕਿ ਜ਼ਰੂਰ ਕਿਸੇ ਨੇ ਉਸ ਨੂੰ ਕੁਛ ਕਿਹਾ ਹੈ। ਇਹ ਸੁਣ ਸੁਖਪਾਲ ਮੁਸਕਰਾਉਣ ਲੱਗ ਪਿਆ। ਕਿਹੋ ਜਿਹੀਆਂ ਭੋਲੀਆਂ ਗੱਲਾਂ ਕਰਦੀ ਆਂ ਤੂੰ ਵੀ। ਉਸ ਦਾ ਨਵਾਂ-ਨਵਾਂ ਵਿਆਹ ਹੋਇਆ, ਨਵਾਂ ਘਰ, ਨਵਾਂ ਪਰਿਵਾਰ ਮਿਲਿਆ ਉਸ ਨੂੰ। ਥੋੜ੍ਹਾ ਸੰਭਲਣ ਵਿੱਚ ਵੀ ਤਾਂ ਵਕਤ ਲੱਗਦਾ ਕੁੜੀਆਂ ਨੂੰ। ਹੁਣ ਮਾਂ-ਪਿਓ ਦੇ ਘਰ ਛੱਡਣੇ ਕਿਹੜਾ ਸੌਖੇ ਪਏ ਆ। ਆਹੀ ਗੱਲ ਕਰਕੇ ਥੋੜ੍ਹਾ ਪਰੇਸ਼ਾਨ ਹੋਊਗੀ, ਹੋਰ ਕੁਛ ਨਹੀਂ। ਐਵੇਂ ਤੇਰੇ ਮਨ ਦਾ ਵਹਿਮ ਹੈ, ਹੋਰ ਕੁਝ ਨਹੀਂ। ਵਹਿਮ ਕੋਈ ਨਹੀਂ ਜੀ, ਮੈਂ ਅੱਜ ਉਹਨੂੰ ਜਿਸ ਹਾਲਤ 'ਚ ਰੋਂਦਿਆਂ ਦੇਖਿਆ ਨਾ, ਜੇ ਤੁਸੀਂ ਉਹਨੂੰ ਦੇਖਿਆ ਹੁੰਦਾ ਤਾਂ ਤੁਸੀਂ ਵੀ ਇਹੀ ਸੋਚਣਾ ਸੀ ਜੋ ਮੈਂ ਸੋਚ-ਸੋਚ ਪਰੇਸ਼ਾਨ ਹੋ ਰਹੀ ਹਾਂ। ਰਣਦੀਪ ਰੋ ਰਹੀ ਸੀ? ਇਹ ਕੀ ਕਹਿ ਰਹੀ ਹੈ ਤੂੰ? ਸੁਖਪਾਲ ਹੈਰਾਨ ਹੁੰਦਿਆਂ ਹੋਇਆ ਬੋਲਿਆ, ਹੋਰ ਕੀ ਨਾ, ਉਹ ਅੱਜ ਮੇਰੇ ਗਲ ਲੱਗ ਇੰਨਾ ਰੋਈ ਕਿ ਇੰਨਾ ਤਾਂ ਉਹ ਆਪਣੀ ਵਿਦਾਈ ਤੇ ਵੀ ਨਹੀਂ ਰੋਈ ਹੋਣੀ। ਮੈਂ ਜਦੋਂ ਪੁੱਛਿਆ ਤਾਂ ਅੱਗੋਂ ਚੁੱਪ ਸੀ, ਨਾ ਕੋਈ ਹਾਂ, ਨਾ ਕੋਈ ਨਾ ਤੇ ਨਾ ਕੋਈ ਇਸ਼ਾਰੇ 'ਚ ਜਵਾਬ ਦਿੱਤਾ ਉਸਨੇ। ਇੱਕ ਵਾਰ ਤੁਸੀਂ ਗੱਲ ਕਰਕੇ ਦੇਖਿਓ ਉਸ ਨਾਲ, ਮੈਨੂੰ ਪਤਾ ਹੈ ਉਹ ਤੁਹਾਡੇ ਤੋਂ ਕਦੇ ਕੁਛ ਨਹੀਂ ਲੁਕੋਏਗੀ। ਆਖਿਰ ਬਚਪਨ ਤੋਂ ਲੈ ਕੇ ਹੁਣ ਤੱਕ ਆਪਣੇ ਦਿਲ ਦੀ ਹਰੇਕ ਗੱਲ ਤੁਹਾਨੂੰ ਹੀ ਤਾਂ ਦੱਸਦੀ ਆਈ ਹੈ ਤੇ ਤੁਹਾਡੇ ਤੋਂ ਇਲਾਵਾ ਉਸ ਦੀਆਂ ਅਣਕਹੀਆਂ ਗੱਲਾਂ ਨੂੰ ਹੋਰ ਕੋਈ ਨਹੀਂ ਚੰਗੀ ਤਰ੍ਹਾਂ ਸਮਝ ਸਕਦਾ। ਚੱਲ ਕੋਈ ਨਾ, ਸਵੇਰੇ ਉਹਨੂੰ ਆਪਣੇ ਕੋਲ ਬਿਠਾ ਕੇ ਪੁੱਛ ਲਵਾਂਗੇ ਜੇ ਕੋਈ ਗੱਲ ਹੋਈ। ਪਰਮਜੀਤ ਨੇ ਕਿਹਾ, ਹਾਂਜੀ ਜ਼ਰੂਰ ਪੁੱਛਿਓ, ਮੇਰਾ ਤਾਂ ਉਦੋਂ ਦਾ ਦਿਲ ਬੈਠਾ ਜਾ ਰਿਹਾ, ਪਤਾ ਨਹੀਂ ਕਿਉਂ। ਸੁਖਪਾਲ ਨੇ ਕਿਹਾ, ਫਿਕਰ ਨਾ ਕਰ, ਸਭ ਠੀਕ ਹੀ ਹੋਊ।
ਤੂੰ ਹੁਣ ਸੌਂ ਜਾ ਬੇਫਿਕਰ ਹੋ ਕੇ, ਸਵੇਰੇ ਕਰਦੇ ਆਂ ਗੱਲ। ਇੰਨਾ ਕਹਿ ਦੋਨੋਂ ਆਪੋ ਆਪਣੇ ਮੰਜੇ ਤੇ ਲੇਟ ਗਏ। ਰਾਤ ਬਾਰਾਂ ਕੁ ਵਜੇ ਰਣਦੀਪ ਦੀ ਅਚਾਨਕ ਅੱਖ ਖੁੱਲ੍ਹ ਗਈ। ਕਮਰੇ ਵਿੱਚ ਹਨੇਰਾ ਹੋਣ ਦੇ ਕਾਰਨ ਉਸ ਨੂੰ ਕੁਝ ਦਿਖਾਈ ਨਾ ਦਿੱਤਾ। ਉਸ ਦੇ ਮਨ ਵਿੱਚ ਉਹੀ ਸਵਾਲ ਗੂੰਜ ਰਹੇ ਸਨ। ਕਿੰਨਾ ਹੀ ਚਿਰ ਉਹ ਇਸ ਬਾਰੇ ਸੋਚ ਕਰਵਟਾਂ ਲੈਂਦੀ ਰਹੀ। ਕੁਛ ਨਾ ਸਮਝ ਆਉਣ ਤੇ ਉਹ ਉੱਠ ਬੈਠ ਗਈ। ਕਾਫੀ ਚਿਰ ਸੋਚ ਵਿਚਾਰ ਮਗਰੋਂ ਆਖਿਰ ਰਣਦੀਪ ਨੇ ਫੈਸਲਾ ਕਰ ਹੀ ਲਿਆ। ਉਸ ਨੇ ਆਪਣਾ ਮਨ ਬਣਾ ਲਿਆ ਕਿ ਉਹ ਰਾਜੂ ਦੀ ਜ਼ਿੰਦਗੀ ਵਿੱਚ ਦੁਬਾਰਾ ਨਹੀਂ ਜਾਏਗੀ। ਉਸ ਨੇ ਆਪਣੇ ਆਪ ਤੇ ਰਾਜੂ ਨੂੰ ਇਸ ਬੇਬੁਨਿਆਦੀ ਰਿਸ਼ਤੇ ਤੋਂ ਆਜ਼ਾਦ ਕਰ ਦੇਣਾ ਹੀ ਸਹੀ ਸਮਝਿਆ। ਉਸ ਨੇ ਫੈਸਲਾ ਕਰ ਲਿਆ ਕਿ ਮੌਕਾ ਦੇਖਦੇ ਹੀ ਉਹ ਸਭ ਨੂੰ ਸਭ ਕੁਝ ਸੱਚ-ਸੱਚ ਦੱਸ ਦੇਵੇਗੀ। ਇਹ ਸੋਚ-ਸੋਚ ਉਸ ਨੂੰ ਕਿੰਨਾ ਹੀ ਚਿਰ ਨੀਂਦ ਨਾ ਆਈ। ਆਖਿਰ ਉਸ ਤੋਂ ਰਿਹਾ ਨਾ ਗਿਆ ਤੇ ਉਸਨੇ ਥੋੜ੍ਹੀ ਹਿੰਮਤ ਦਿਖਾਉਂਦਿਆਂ ਆਪਣੇ ਦਿਲ ਦੀ ਸਾਰੀ ਗੱਲ ਇੱਕ ਕਾਗਜ਼ ਉੱਪਰ ਲਿਖ ਦਿੱਤੀ ਅਤੇ ਸਭ ਤੋਂ ਨਜ਼ਰਾਂ ਚੁਰਾਉਂਦਿਆਂ ਆਪਣੇ ਪਿਤਾ ਦੇ ਕਮਰੇ ਵਿੱਚ ਉਸ ਦੀ ਹਿਸਾਬ ਕਿਤਾਬ ਵਾਲੀ ਕਾਪੀ ਵਿੱਚ ਰੱਖ ਆਈ। ਸਵੇਰੇ ਦਿਨ ਚੜ੍ਹਦਿਆਂ ਹੀ ਰਣਦੀਪ ਉੱਠ ਕੇ ਬਾਹਰ ਸਭ ਕੋਲ ਜਾ ਬੈਠ ਗਈ। ਓਏ ਹੋਏ, ਕੁੜੀ ਤਾਂ ਸਹੁਰੇ ਘਰ ਜਾਂਦਿਆਂ ਹੀ ਸਿਆਣੀ ਹੋ ਗਈ। ਦੇਖੋ ਤਾਂ ਸਹੀ ਕਿਵੇਂ ਅੱਜ ਦਿਨ ਚੜ੍ਹਦਿਆਂ ਹੀ ਉੱਠ ਗਈ। ਰਣਦੀਪ ਨੂੰ ਦੇਖ ਉਸਦੇ ਛੋਟੇ ਭਰਾ ਸ਼ਿੰਦੇ ਨੇ ਮਜ਼ਾਕ ਕਰਦੇ ਕਿਹਾ। ਹੋਰ ਮੈਂ ਵੀ ਕਹਿਣ ਹੀ ਲੱਗੀ ਸੀ, ਅੱਜ ਕਿਹੜੇ ਪਾਸਿਓਂ ਸੂਰਜ ਚੜ੍ਹਿਆ? ਚਾਹ ਦੀ ਪਿਆਲੀ ਰਣਦੀਪ ਨੂੰ ਫੜਾਉਂਦਿਆਂ ਉਸਦੀ ਭਰਜਾਈ ਨੇ ਸ਼ਿੰਦੇ ਦੀ ਹਾਂ ਵਿੱਚ ਹਾਂ ਮਿਲਾਉਂਦਿਆਂ ਕਿਹਾ। ਇੰਨਾ ਕਹਿਣ ਤੇ ਸਾਰੇ ਹੱਸਣ ਲੱਗ ਪਏ। ਖੜ੍ਹ ਜਾਓ, ਤੁਹਾਨੂੰ ਮੈਂ ਕਰਾਉਣੀ ਆਂ ਟਿੱਚਰਾਂ। ਕਿਉਂ ਸਵੇਰੇ ਸਵੇਰੇ ਮੇਰੀ ਧੀ ਨੂੰ ਤੰਗ ਕੀਤਾ ਤੁਸੀਂ? ਕੋਲ ਬੈਠੀ ਉਸਦੀ ਦਾਦੀ ਬੀਰੋ ਨੇ ਆਪਣੀ ਖੂੰਡੀ ਨਾਲ ਸ਼ਿੰਦੇ ਨੂੰ ਹੁੱਜ ਲਗਾਉਂਦਿਆਂ ਕਿਹਾ। ਐਨੇ ਹੀ ਸੁਖਪਾਲ ਨੇ ਪਸ਼ੂਆਂ ਨੂੰ ਸੰਨੀ ਰਲਾਉਂਦੇ ਸ਼ਿੰਦੇ ਨੂੰ ਆਵਾਜ਼ ਲਗਾਉਂਦੇ ਕਿਹਾ, ਤੂੰ ਕਿਹੜਾ ਜਲਦੀ ਉੱਠ ਕੇ ਪਹਾੜ ਦੇ ਘੰਟੇ ਢੋਹ ਤੇ? ਚੱਲ ਆ ਇੱਧਰ, ਹੋਰ ਤੂੜੀ ਪਾ ਆ ਕੇ ਖੁਰਲੀ 'ਚ। ਇਹ ਸੁਣਦਿਆਂ ਹੀ ਸ਼ਿੰਦਾ ਦਵਾ ਦਵ ਉੱਠ ਕੇ ਤੁਰ ਪਿਆ ਤੇ ਰਣਦੀਪ ਹੱਸਦੀ ਹੋਈ ਸ਼ਿੰਦੇ ਨੂੰ ਜੀਭ ਕੱਢਦੀ ਚਿੜਾਉਂਦੀ ਹੋਈ ਆਪਣੀ ਦਾਦੀ ਕੋਲ ਜਾ ਬੈਠ ਗਈ। ਬੀਰੋ ਨੇ ਕਿਹਾ, ਆ ਧੀਏ, ਤੂੰ ਵੀ ਸੁਣਾ ਕੁਛ ਨਵੀਂ ਤਾਜ਼ੀ। ਰਾਤ ਤੇ ਇੰਨੀ ਕੁ ਵੇਲੇ ਆਈ ਤੁਸੀਂ, ਕੋਈ ਗੱਲਬਾਤ ਹੀ ਨਹੀਂ ਹੋਈ। ਹੋਰ ਠੀਕ ਐ ਤੂੰ? ਕਿਵੇਂ ਲੱਗਿਆ ਫਿਰ ਤੈਨੂੰ ਤੇਰਾ ਸਹੁਰਾ ਪਰਿਵਾਰ? ਰਣਦੀਪ ਨੇ ਸਿਰ ਹਿਲਾ ਤੇ ਉਂਗਲਾਂ ਦੇ ਇਸ਼ਾਰਿਆਂ ਨਾਲ ਸਭ ਵਧੀਆ ਦੱਸਦਿਆਂ ਜਵਾਬ ਦਿੱਤਾ। ਬੀਰੋ ਬੋਲੀ, ਹੋਰ ਲੱਗ ਗਿਆ ਤੇਰਾ ਵਧੀਆ ਜੀ ਉੱਥੇ? ਉਸਨੇ ਹਾਂ ਵਿੱਚ ਸਿਰ ਹਿਲਾਇਆ। ਅੱਛਾ, ਪਰ ਸੱਚ ਦੱਸਾਂ, ਮੇਰਾ ਤਾਂ ਨਹੀਂ ਲੱਗਿਆ। ਤੇਰੇ ਬਿਨਾਂ ਤਾਂ ਘਰ ਇੱਕਦਮ ਜਿਵੇਂ ਸੁੰਨਾ ਜਿਹਾ ਹੀ ਹੋ ਗਿਆ। ਬੀਰੋ ਨੇ ਆਪਣੀ ਪੋਤੀ ਨੂੰ ਪਿਆਰ ਦਿੰਦਿਆਂ ਕਿਹਾ। ਕੋਈ ਗੱਲ ਨਹੀਂ ਦਾਦੀ ਜੀ, ਹੁਣ ਤਾਂ ਮੈਂ ਤੁਹਾਡੇ ਕੋਲ ਹਮੇਸ਼ਾ ਲਈ ਵਾਪਸ ਆ ਗਈ ਹਾਂ। ਪਤਾ ਨਹੀਂ ਪਾਪਾ ਨੇ ਉਹ ਖੱਤ ਹਾਲੇ ਤੱਕ ਪੜ੍ਹਿਆ ਵੀ ਹੋਣਾ ਜਾਂ ਨਹੀਂ। ਮਨ ਵਿੱਚ ਸੋਚਦਿਆਂ ਰਣਦੀਪ ਦੀਆਂ ਅੱਖਾਂ ਨਮ ਜਿਹੀਆਂ ਹੋ ਗਈਆਂ। ਕੀ ਹੋਇਆ, ਕਿੱਧਰ ਖੋ ਗਈ? ਮੈਂ ਤੇਰੇ ਨਾਲ ਗੱਲ ਕਰ ਰਹੀ ਹਾਂ। ਬੀਰੋ ਨੇ ਰਣਦੀਪ ਨੂੰ ਬਾਹੋਂ ਫੜ ਹਿਲਾਉਂਦਿਆਂ ਕਿਹਾ। ਰਣਦੀਪ ਨਾਂਹ ਵਿੱਚ ਸਿਰ ਹਿਲਾਉਂਦੀ ਹੋਈ ਉੱਥੋਂ ਉੱਠ ਕੇ ਤੁਰ ਪਈ ਅਤੇ ਚੁੱਲ੍ਹੇ ਕੋਲ ਜਾ ਕੇ ਬੈਠ ਗਈ।
ਪਰਮਜੀਤ ਰਸੋਈ ਵਿੱਚ ਕੰਮ ਕਰ ਰਹੀ ਸੀ। ਜਿਵੇਂ ਹੀ ਉਸ ਦੀ ਨਜ਼ਰ ਰਣਦੀਪ ਤੇ ਪਈ, ਉਸਨੇ ਉਸ ਨਾਲ ਗੱਲ ਕਰਨੀ ਚਾਹੀ ਕਿ ਐਨੇ ਨੂੰ ਹੀ ਨਿੰਮੋ ਤੇ ਬੰਟੀ ਆ ਗਈਆਂ। ਲੈ, ਇਹਨਾਂ ਨੂੰ ਟੇਕ ਨਹੀਂ ਆਉਂਦੀ ਕਿਸੇ ਵੇਲੇ, ਦਿਨ ਚੜ੍ਹਿਆ ਨਹੀਂ ਕਿ ਆ ਗਈਆਂ ਟੱਪਦੀਆਂ। ਪਰਮਜੀਤ ਮੂੰਹ ਵਿੱਚ ਬੜਬੜਾਉਂਦੇ ਹੋਏ ਬੋਲੀ। ਨਿੰਮੋ ਨੇ ਕਿਹਾ, ਆ ਜਾ ਰਾਣੋ ਚੱਲੀਏ। ਪਰਮਜੀਤ ਨੇ ਕਿਹਾ, ਕਿੱਥੇ ਲੈ ਕੇ ਚੱਲੀ ਆਂ ਕੁੜੀ ਨੂੰ ਸਵੇਰੇ ਸਵੇਰੇ? ਬੰਟੀ, ਅਸੀਂ ਚੱਲੀਆਂ ਵਲੈਤ ਘੁੰਮਣ, ਕਹਿ ਦੋਨੋਂ ਹੱਸਣ ਲੱਗ ਪਈਆਂ। ਨਿੰਮੋ ਬੋਲੀ, ਓਹੋ ਤਾਈ, ਆਪਣੇ ਘਰ ਹੀ ਲੈ ਕੇ ਜਾ ਰਹੀ ਆਂ ਇਹਨੂੰ, ਹੋਰ ਕਿੱਥੇ? ਮੈਂ ਇਹਨੂੰ ਸੂਟ ਦਿਖਾਉਣੇ ਆ ਜਿਹੜੇ ਮੰਮੀ ਸਾਡੇ ਲਈ ਲੁਧਿਆਣੇ ਤੋਂ ਲੈ ਕੇ ਆਈ ਸੀ। ਰਾਣੋ, ਹਾਂ ਸੱਚ, ਸਭ ਤੋਂ ਜ਼ਰੂਰੀ ਗੱਲ, ਬਬਲੀ ਆਈ ਐ ਆਪਦਾ ਟੱਚ ਫੋਨ ਲੈ ਕੇ। ਜਲਦੀ ਆ ਜਾ, ਤੈਨੂੰ ਫੋਟੋਆਂ ਵੀ ਦਿਖਾਉਣੀਆਂ ਤੇਰੇ ਵਿਆਹ ਵਾਲੀਆਂ। ਬਬਲੀ ਨੇ ਫੋਨ ਤੇ ਖਿੱਚੀਆਂ ਸੀ ਜਿਹੜੀਆਂ, ਸੱਚੀ ਬਾਹਲੀਆਂ ਸੋਹਣੀਆਂ ਆਈਆਂ। ਇੱਕ ਤੇਰੇ ਤੇ ਜੀਜੂ ਦੇ ਪੋਜ਼ ਵਾਲੀ ਪਿਕ, ਹਾਏ ਤੇਰੀ ਸਹੁੰ, ਉਹ ਵਾਲੀ ਤਾਂ ਜਮਾਂ ਜਾਨ ਹੀ ਕੱਢ ਲੈਂਦੀ ਐ। ਤੂੰ ਬਸ ਜਲਦੀ ਚੱਲ, ਮੇਰੇ ਤੋਂ ਹੋਰ ਰਿਹਾ ਨਹੀਂ ਜਾਂਦਾ। ਪਰਮਜੀਤ ਨੇ ਕਿਹਾ, ਖੜ੍ਹ ਜਾਓ, ਕੁੜੀ ਨੂੰ ਰੋਟੀ ਪਾਣੀ ਤਾਂ ਖਾ ਲੈਣ ਦੋ। ਬੰਟੀ ਬੋਲੀ, ਉਹ ਕੋਈ ਨਾ ਤਾਈ ਜੀ, ਘਰੇ ਮੰਮੀ ਨੇ ਵੀ ਬਣਾ ਰੱਖੀ ਐ, ਉਧਰ ਸਾਡੇ ਨਾਲ ਹੀ ਖਾ ਲਊਗੀ। ਇੰਨਾ ਕਹਿ ਉਹ ਦੋਨੋਂ ਉਸ ਨੂੰ ਆਪਣੇ ਨਾਲ ਲੈ ਗਈਆਂ। ਕਾਫੀ ਦਿਨ ਬੀਤ ਗਿਆ ਸੀ। ਪਰਮਜੀਤ ਰਣਦੀਪ ਨਾਲ ਗੱਲ ਕਰਨ ਲਈ ਉਸ ਨੂੰ ਕਿੰਨਾ ਹੀ ਚਿਰ ਉਡੀਕਦੀ ਰਹੀ। ਘਰ ਦੀ ਸਾਫ਼ ਸਫਾਈ ਕਰਦਿਆਂ ਪਰਮਜੀਤ ਦੇ ਹੱਥ ਉਸ ਦੀ ਡਾਇਰੀ ਲੱਗ ਗਈ, ਜਿਸ ਵਿੱਚ ਰਣਦੀਪ ਨੇ ਉਹਨਾਂ ਲਈ ਖੱਤ ਲਿਖ ਕੇ ਰੱਖਿਆ ਹੋਇਆ ਸੀ। ਨਿੰਮੋ, ਬੰਟੀ ਤੇ ਬਬਲੀ ਤਿੰਨੋਂ ਰਣਦੀਪ ਦੇ ਆਲੇ ਦੁਆਲੇ ਬੈਠੀਆਂ ਉਸ ਨੂੰ ਵਿਆਹ ਵਾਲੀਆਂ ਫੋਟੋਆਂ ਦਿਖਾ ਕੇ ਇੱਕ ਦੂਜੇ ਨੂੰ ਕਾਫੀ ਦੇਰ ਤੱਕ ਮਖੌਲ ਕਰਦੀਆਂ ਰਹੀਆਂ। ਬਬਲੀ ਰਣਦੀਪ ਦੀ ਬਚਪਨ ਦੀ ਸਹੇਲੀ ਸੀ। ਬਬਲੀ ਤੇ ਨਿੰਮੋ ਰਣਦੀਪ ਦੇ ਇਸ਼ਾਰਿਆਂ ਵਾਲੀਆਂ ਗੱਲਾਂ ਨੂੰ ਝੱਟ ਸਮਝ ਲੈਂਦੀਆਂ ਸੀ। ਬੰਟੀ ਵੀ ਥੋੜ੍ਹਾ ਬਹੁਤ ਸਮਝ ਲੈਂਦੀ ਸੀ, ਪਰ ਉਸ ਦੀ ਭਾਸ਼ਾ ਉਸ ਨੂੰ ਥੋੜ੍ਹੀ ਘੱਟ ਸਮਝ ਆਉਂਦੀ ਸੀ। ਚਾਰੋਂ ਸਹੇਲੀਆਂ ਜਦੋਂ ਇਕੱਠੀਆਂ ਬੈਠਦੀਆਂ, ਖੂਬ ਰੌਣਕਾਂ ਲਗਾਉਂਦੀਆਂ, ਹੱਸ-ਹੱਸ ਸਾਰਾ ਘਰ ਸਿਰ ਤੇ ਚੱਕ ਲੈਂਦੀਆਂ। ਪਰ ਇਸ ਵਾਰ ਰਣਦੀਪ ਆਪਣੀਆਂ ਹੀ ਸੋਚਾਂ ਵਿੱਚ ਖੋਈ ਹੋਈ ਸੀ, ਜਿਸ ਨੂੰ ਦੇਖ ਬਬਲੀ ਨੇ ਨਿੰਮੋ ਨੂੰ ਹੁੱਜ ਲਗਾਉਂਦਿਆਂ ਪੁੱਛਿਆ, ਇਹਨੂੰ ਕੀ ਹੋਇਆ ਪਿਆ ਅੱਜ? ਲੱਗਦਾ ਜੀਜੂ ਬਿਨਾਂ ਜੀ ਨਹੀਂ ਲੱਗਦਾ ਹੋਣਾ ਮੈਡਮ ਦਾ। ਨਿੰਮੋ ਛੇੜਦੇ ਹੋਏ ਬੋਲੀ ਤੇ ਤਿੰਨੋਂ ਹੱਸਣ ਲੱਗ ਪਈਆਂ। ਇਹ ਸੁਣ ਰਣਦੀਪ ਉੱਠ ਕੇ ਤੁਰ ਪਈ। ਬਬਲੀ ਨੇ ਪੁੱਛਿਆ, ਓਏ ਰੁਕ, ਤੂੰ ਕਿੱਥੇ ਚੱਲੀ ਏ? ਰਣਦੀਪ ਨੇ ਘਰ ਵੱਲ ਇਸ਼ਾਰਾ ਕੀਤਾ। ਬਬਲੀ ਨੇ ਕਿਹਾ, ਲੈ ਐਨੀ ਕੀ ਜਲਦੀ ਏ ਤੈਨੂੰ ਜਾਣ ਦੀ, ਮਸਾਂ ਤਾਂ ਇੰਨੇ ਟਾਈਮ ਬਾਅਦ ਇਕੱਠੇ ਹੋਏ ਆ। ਬੰਟੀ ਨੇ ਕਿਹਾ, ਹਾਂ ਯਾਰ ਰਾਣੋ, ਕੁਛ ਟਾਈਮ ਹੋਰ ਰੁਕ ਜਾ ਨਾ, ਫਿਰ ਚਲੀ ਜਾਈਂ। ਰਣਦੀਪ ਨੇ ਇਸ਼ਾਰਾ ਕਰਦੇ ਕਿਹਾ, ਕਾਫੀ ਵੇਲਾ ਹੋ ਗਿਆ, ਘਰ ਮਾਂ ਉਡੀਕਦੀ ਹੋਣੀ ਐ। ਲੈ ਫਿਰ ਕੀ ਹੋਇਆ, ਤੂੰ ਕਿਹੜਾ ਕੋਈ ਸੱਤ ਸਮੁੰਦਰ ਪਾਰ ਜਾਣਾ ਜਿਹੜਾ ਪਹੁੰਚਿਆ ਨਹੀਂ ਜਾਣਾ। ਆ ਕੰਧ ਨਾਲ ਘਰ ਆ, ਚਲੀ ਜਾਈਂ ਫਿਰ। ਨਿੰਮੋ ਨੇ ਉਸ ਨੂੰ ਬਾਹੋਂ ਫੜ ਆਪਣੇ ਕੋਲ ਬਿਠਾ ਲਿਆ। ਰਣਦੀਪ ਚੁੱਪਚਾਪ ਬੈਠ ਗਈ। ਬਬਲੀ ਨੇ ਕਿਹਾ, ਕੀ ਹੋਇਆ ਯਾਰ ਤੈਨੂੰ? ਮੈਂ ਕਦੋਂ ਦੀ ਦੇਖ ਰਹੀ ਹਾਂ, ਤੂੰ ਅਜੀਬ ਜਿਹਾ ਵਰਤਾਓ ਕਰ ਰਹੀ ਏਂ, ਸਭ ਠੀਕ ਤਾਂ ਹੈ ਨਾ? ਰਣਦੀਪ ਨੇ ਨੀਵੀਂ ਪਾ ਲਈ। ਬਬਲੀ ਨੇ ਕਿਹਾ, ਇੱਧਰ ਦੇਖ ਮੇਰੇ ਵੱਲ ਤੇ ਦੱਸ ਮੈਨੂੰ ਸਾਫ਼-ਸਾਫ਼ ਕੀ ਗੱਲ ਹੈ?
ਦੇਖ, ਜੇ ਮੇਰੇ ਕੋਲੋਂ ਕੋਈ ਗੱਲ ਛੁਪਾਉਣ ਦੀ ਕੋਸ਼ਿਸ਼ ਕੀਤੀ ਨਾ, ਫਿਰ ਦੇਖ ਲਾ, ਮੈਂ ਨਹੀਂ ਬੁਲਾਉਣਾ ਫਿਰ ਤੈਨੂੰ। ਬੰਟੀ ਨੇ ਵੀ ਕਿਹਾ, ਹਾਂ ਯਾਰ ਰਾਣੋ, ਮੈਂ ਬਬਲੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਅੱਜ ਤੱਕ ਆਪਾਂ ਕਦੇ ਕੋਈ ਗੱਲ ਕਿਸੇ ਤੋਂ ਨਹੀਂ ਛੁਪਾਈ, ਫਿਰ ਅੱਜ ਕਿਉਂ? ਇਹ ਸੁਣ ਰਣਦੀਪ ਦੀਆਂ ਅੱਖਾਂ ਭਰ ਆਈਆਂ। ਨਿੰਮੋ ਨੇ ਕਿਹਾ, ਹਾਏ, ਤੂੰ ਰੋ ਕਿਉਂ ਰਹੀ ਹੈ ਰਾਣੋ? ਦੱਸ ਸਾਨੂੰ, ਵਿਸ਼ਵਾਸ ਕਰ, ਅਸੀਂ ਕਿਸੇ ਨੂੰ ਕੁਝ ਨਹੀਂ ਦੱਸਾਂਗੇ। ਐਨਾ ਸੁਣਦਿਆਂ ਹੀ ਰਣਦੀਪ ਤੋਂ ਰਿਹਾ ਨਾ ਗਿਆ ਤੇ ਉਸਨੇ ਦੱਸਣਾ ਸ਼ੁਰੂ ਕੀਤਾ। ਬੰਟੀ ਨੇ ਕਿਹਾ, ਕੀ ਕਹਿਣ ਦੀ ਕੋਸ਼ਿਸ਼ ਕਰ ਰਹੀ ਹੈ ਇਹ ਯਾਰ, ਕੋਈ ਮੈਨੂੰ ਵੀ ਸਮਝਾਓ। ਨਿੰਮੋ ਨੇ ਦੱਸਿਆ, ਇਹ ਕਹਿ ਰਹੀ ਹੈ ਕਿ ਰਾਜੂ ਇਸ ਰਿਸ਼ਤੇ ਤੋਂ ਖੁਸ਼ ਨਹੀਂ ਹੈ। ਬਬਲੀ ਨੇ ਪੁੱਛਿਆ, ਪਰ ਕਿਉਂ? ਕਿਉਂਕਿ ਤੂੰ ਬੋਲ ਨਹੀਂ ਸਕਦੀ, ਇਸ ਲਈ। ਪਰ ਉਹਨਾਂ ਨੂੰ ਤਾਂ ਸਭ ਪਤਾ ਸੀ ਨਾ, ਤਾਂ ਹੀ ਤਾਂ ਉਹਨਾਂ ਨੇ ਇਸ ਰਿਸ਼ਤੇ ਲਈ ਹਾਂ ਕਰੀ ਸੀ। ਉਹਨਾਂ ਦੇ ਪੁੱਛਣ ਤੇ ਰਣਦੀਪ ਨੇ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ। ਇੰਨਾ ਵੱਡਾ ਵਿਸ਼ਵਾਸਘਾਤ! ਬੰਟੀ ਹੈਰਾਨ ਹੁੰਦੀ ਹੋਈ ਬੋਲੀ। ਨਿੰਮੋ ਨੇ ਕਿਹਾ, ਹਾਂ ਯਾਰ, ਇਹਦੇ ਵਿੱਚ ਤੇਰਾ ਕੀ ਕਸੂਰ ਹੈ ਭਲਾ? ਬਬਲੀ ਬੋਲੀ, ਤੁਸੀਂ ਚੁੱਪ ਕਰੋ ਦੋਨੋਂ। ਜੇ ਰਾਜੂ ਖੁਸ਼ ਨਹੀਂ ਸੀ ਤਾਂ ਫਿਰ ਉਹ ਵਿਆਹ ਕਿਉਂ ਕਰਵਾਉਂਦਾ ਭਲਾ? ਨਿੰਮੋ ਨੇ ਕਿਹਾ, ਹਾਂ ਯਾਰ, ਪੁਆਇੰਟ ਹੈ ਤੇਰੀ ਗੱਲ 'ਚ ਵੀ। ਇੰਗੇਜਮੈਂਟ ਤੋਂ ਬਾਅਦ ਤਾਂ ਉਹਨੂੰ ਸਭ ਪਤਾ ਚੱਲ ਹੀ ਗਿਆ ਸੀ। ਜੇ ਉਹ ਚਾਹੁੰਦਾ ਤਾਂ ਪਿੱਛੇ ਹਟ ਸਕਦਾ ਸੀ, ਪਰ ਨਹੀਂ, ਉਸਨੇ ਅਜਿਹਾ ਨਹੀਂ ਕਰਿਆ। ਕਿਉਂ? ਬਬਲੀ ਨੇ ਕਿਹਾ, ਤੂੰ ਇਹ ਛੱਡ, ਇਹ ਦੱਸ ਤੈਨੂੰ ਕਿਸੇ ਨੇ ਉੱਥੇ ਕੁਝ ਕਿਹਾ ਜਾਂ ਫਿਰ ਰਾਜੂ ਨੇ ਤੈਨੂੰ ਕੁਝ ਕਿਹਾ? ਰਣਦੀਪ ਨੇ ਨਾਂਹ ਵਿੱਚ ਸਿਰ ਹਿਲਾਇਆ। ਬਬਲੀ ਨੇ ਕਿਹਾ, ਫਿਰ ਕਿਉਂ ਟੈਨਸ਼ਨ ਲਈ ਹੈ? ਹੋ ਸਕਦਾ ਹੈ ਸ਼ੁਰੂ-ਸ਼ੁਰੂ ਵਿੱਚ ਉਹਦੇ ਲਈ ਤੈਨੂੰ ਅਪਣਾਉਣਾ ਥੋੜਾ ਮੁਸ਼ਕਿਲ ਹੋਵੇ, ਪਰ ਬਾਅਦ ਵਿੱਚ ਉਹਨੂੰ ਤੂੰ ਪਸੰਦ ਆ ਗਈ ਹੋਵੇਂ। ਨਹੀਂ ਸੋਚ, ਉਹ ਕਿਉਂ ਇਸ ਸ਼ਾਦੀ ਲਈ ਤਿਆਰ ਹੁੰਦਾ? ਰਣਦੀਪ ਨੇ ਇਸ਼ਾਰਿਆਂ ਨਾਲ ਸਮਝਾਉਂਦੇ ਹੋਏ, ਨਹੀਂ, ਜਦੋਂ ਕੋਈ ਇਸ ਰਿਸ਼ਤੇ ਤੋਂ ਖੁਸ਼ ਹੀ ਨਹੀਂ ਹੈ, ਫਿਰ ਜ਼ਬਰਦਸਤੀ ਰਿਸ਼ਤੇ ਵਿੱਚ ਬੰਧਨ ਦਾ ਕੀ ਫਾਇਦਾ? ਮੈਂ ਬਸ ਫੈਸਲਾ ਕਰ ਚੁੱਕੀ ਹਾਂ, ਮੈਂ ਉਹਨਾਂ ਦੀਆਂ ਖੁਸ਼ੀਆਂ ਵਿੱਚ ਕੋਈ ਰੁਕਾਵਟ ਨਹੀਂ ਬਣਾਂਗੀ। ਨਿੰਮੋ ਨੇ ਕਿਹਾ, ਤੈਨੂੰ ਹੋਸ਼ ਤੇ ਹੈ ਨਾ ਰਾਣੋ? ਇਹ ਕੀ ਬਕਵਾਸ ਕਰੀ ਜਾ ਰਹੀ ਹੈ ਤੂੰ? ਤੇਰੇ ਤਾਂ ਹੱਲੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਤੇ ਤੂੰ ਰਿਸ਼ਤਾ ਤੋੜਨ ਦੀ ਗੱਲ ਕਰ ਰਹੀ ਹੈ। ਬੰਟੀ ਨੇ ਕਿਹਾ, ਹਾਂ ਯਾਰ, ਇਹ ਕੀ ਗੱਲ ਹੋਈ? ਰਿਸ਼ਤੇ ਪਤਾ ਬੜੀ ਮੁਸ਼ਕਿਲ ਨਾਲ ਜੁੜਦੇ ਆ। ਜੇ ਇੱਕ ਵਾਰੀ ਰਿਸ਼ਤਾ ਟੁੱਟ ਗਿਆ, ਸੋਚ ਕੀ ਬਣੂਗਾ ਤੇਰਾ? ਤੇ ਮੁੜ ਕੇ ਕਿਸੇ ਨੇ ਨਹੀਂ ਤੇਰਾ ਹੱਥ ਥੰਮਣਾ। ਕਿੱਦਾਂ ਕੱਟੇਂਗੀ ਤੂੰ ਆਪਣੀ ਪੂਰੀ ਜ਼ਿੰਦਗੀ ਇਕੱਲਿਆਂ? ਰਣਦੀਪ ਨੇ ਕਿਹਾ, ਬਾਅਦ 'ਚ ਜੋ ਹੋਊਗਾ ਦੇਖਾ ਜਾਊਗਾ, ਫਿਲਹਾਲ ਤਾਂ ਜੋ ਹੁਣ ਹੋ ਰਿਹਾ ਉਹ ਸਹੀ ਨਹੀਂ ਹੈ। ਨਿੰਮੋ ਨੇ ਕਿਹਾ, ਤੇਰੇ ਇਸ ਰਿਸ਼ਤੇ ਤੋਂ ਬਾਅਦ ਪਤਾ ਹੈ ਤਾਇਆ ਜੀ, ਤਾਈ ਜੀ, ਦਾਦਾ ਦਾਦੀ ਜੀ ਸਭ ਕਿੰਨੇ ਖੁਸ਼ ਨੇ। ਜੇ ਉਹਨਾਂ ਨੂੰ ਇਹ ਸਭ ਪਤਾ ਚੱਲੇਗਾ ਤਾਂ ਕੀ ਗੁਜ਼ਰੇਗੀ ਉਹਨਾਂ ਦੇ ਦਿਲ ਤੇ, ਸੋਚ।
ਬਬਲੀ ਨੇ ਕਿਹਾ, ਹਾਂ ਯਾਰ, ਘਰ ਗੱਲ ਕਰਨ ਤੋਂ ਪਹਿਲਾਂ ਇੱਕ ਵਾਰ ਰਾਜੂ ਨਾਲ ਗੱਲ ਕਰ ਲੈਣੀ ਚਾਹੀਦੀ ਹੈ ਤੈਨੂੰ। ਆਖਿਰ ਹੁਣ ਪਤੀ ਪਤਨੀ ਹੋ ਤੁਸੀਂ ਦੋਨੋਂ, ਤੂੰ ਇਕੱਲਿਆਂ ਕਿਵੇਂ ਕੋਈ ਫੈਸਲਾ ਲੈ ਸਕਦੀ ਏਂ? ਵੈਸੇ ਵੀ ਤੈਨੂੰ ਤਾਂ ਰਾਜੂ ਪਸੰਦ ਹੈ ਨਾ, ਤੇ ਹੋ ਸਕਦਾ ਉਹਨੂੰ ਕੋਈ ਇਤਰਾਜ਼ ਨਾ ਹੋਵੇ। ਜੇ ਕੋਈ ਇਤਰਾਜ਼ ਹੋਇਆ ਵੀ ਤਾਂ ਫਿਰ ਕੀ ਹੋਇਆ? ਤੂੰ ਆਪਣੇ ਰਿਸ਼ਤੇ ਨੂੰ ਥੋੜਾ ਟਾਈਮ ਦੇ, ਕੀ ਪਤਾ ਹੌਲੀ-ਹੌਲੀ ਉਸਦੇ ਦਿਲ ਵਿੱਚ ਵੀ ਤੇਰੇ ਲਈ ਜਗ੍ਹਾ ਬਣ ਜਾਏ ਤੇ ਤੈਨੂੰ ਉਹ ਪਸੰਦ ਕਰਨ ਲੱਗ ਜਾਵੇ। ਬੰਟੀ ਨੇ ਕਿਹਾ, ਸਹੀ ਹੈ ਯਾਰ, ਐਵੇਂ ਜਲਦਬਾਜ਼ੀ 'ਚ ਲਿਆ ਫੈਸਲਾ ਕਿਸੇ ਲਈ ਸਹੀ ਨਹੀਂ ਹੋਵੇਗਾ। ਇਹ ਸੁਣ ਰਣਦੀਪ ਦੇ ਸਰੀਰ ਵਿੱਚੋਂ ਜਾਣੇ ਇੱਕਦਮ ਰੂਹ ਹੀ ਨਿਕਲ ਗਈ ਹੋਵੇ। ਉਹ ਇੱਕਦਮ ਬੁਖਲਾ ਕੇ ਖੜੀ ਹੋ ਗਈ। ਹੁਣ ਕੀ ਹੋਇਆ? ਰਣਦੀਪ ਦੇ ਚਿਹਰੇ ਤੇ ਇੱਕਦਮ ਆਈ ਪਰੇਸ਼ਾਨੀ ਦੇਖ ਬਬਲੀ ਨੇ ਪੁੱਛਿਆ। ਰਣਦੀਪ ਨੇ ਧੜਕਦੇ ਦਿਲ ਨਾਲ ਇਸ਼ਾਰਾ ਕੀਤਾ, ਹੁਣ ਕੀ ਕਹਿ ਰਹੀ ਏਂ? ਬੰਟੀ ਨਿੰਮੋ ਦੇ ਚਿਹਰੇ ਵੱਲ ਤੱਕਦੀ ਹੋਈ ਬੋਲੀ। ਨਿੰਮੋ ਨੇ ਕਿਹਾ, ਹਾਏ ਰੱਬਾ, ਤੂੰ ਇੰਨੀ ਜਲਦੀ ਸਭ ਕੁਝ ਵੀ ਦੱਸ ਆਈ? ਇੱਕ ਮਿੰਟ ਇੱਕ ਮਿੰਟ, ਮਤਲਬ ਤੂੰ ਇਹ ਸਭ ਇੱਕ ਖੱਤ ਤੇ ਲਿਖ ਕੇ ਆਈ ਏਂ ਤੇ ਸ਼ਾਇਦ ਉਹ ਖੱਤ ਉਹਨਾਂ ਨੇ ਪੜ੍ਹ ਵੀ ਲਿਆ ਹੋਣਾ ਹੈ। ਬਬਲੀ ਨੇ ਉਸ ਦੀ ਗੱਲ ਸਮਝਦਿਆਂ ਹੋਇਆਂ ਕਿਹਾ। ਰਣਦੀਪ ਨੇ ਹਾਂ ਵਿੱਚ ਸਿਰ ਹਿਲਾਇਆ। ਨਿੰਮੋ ਨੇ ਕਿਹਾ, ਕੀ ਪਤਾ ਹਲੇ ਉਹਨਾਂ ਨੂੰ ਖੱਤ ਮਿਲਿਆ ਹੀ ਨਾ ਹੋਵੇ। ਇੰਨਾ ਕਹਿੰਦਿਆਂ ਹੀ ਰਣਦੀਪ ਉਸੇ ਪੈਰੀ ਉੱਥੋਂ ਘਰ ਨੂੰ ਚੱਲ ਪਈ। ਦੇਖੋ ਨਾ ਜੀ, ਕੁੜੀ ਨੂੰ ਕਿੰਨਾ ਵੇਲਾ ਹੋ ਗਿਆ ਉੱਧਰ ਗਿਆ ਤੇ ਹਾਲੇ ਤੱਕ ਨਹੀਂ ਆਈ। ਪਰਮਜੀਤ ਹਾਲੇ ਸੁਖਪਾਲ ਨੂੰ ਕਹਿ ਹੀ ਰਹੀ ਸੀ ਕਿ ਐਨੇ ਨੂੰ ਰਣਦੀਪ ਕਾਹਲੀ ਨਾਲ ਪੈਰ ਪੱਟਦਿਆਂ ਆਉਂਦਿਆਂ ਦੇਖ ਸੁਖਪਾਲ ਨੇ ਹੱਸਦਿਆਂ ਕਿਹਾ, ਲੈ ਆ ਗਈ, ਬਹੁਤ ਲੰਮੀ ਉਮਰ ਹੈ ਤੇਰੀ, ਤੈਨੂੰ ਹੀ ਯਾਦ ਕਰੀ ਜਾਂਦੀ ਹੈ ਤੇਰੀ ਮਾਂ ਕਦੇ ਦੀ। ਪਰਮਜੀਤ ਨੇ ਕਿਹਾ, ਤੇ ਹੋਰ ਕਦੇ ਦੀ ਉਡੀਕ ਰਹੀ ਸੀ ਤੈਨੂੰ, ਆ ਬੈਠ, ਤੇਰੇ ਨਾਲ ਕੁਝ ਗੱਲ ਕਰਨੀ ਹੈ। ਰਣਦੀਪ ਦੀ ਪੂਰੀ ਸੁਰਤ ਉਸ ਖੱਤ ਵੱਲ ਸੀ, ਇਸ ਲਈ ਬਿਨਾਂ ਕੋਈ ਜਵਾਬ ਦਿੱਤੇ ਸਿੱਧਾ ਕਮਰੇ ਵਿੱਚ ਚਲੀ ਗਈ। ਸੁਖਪਾਲ ਨੇ ਪੁੱਛਿਆ, ਇਹਨੂੰ ਕੀ ਹੋਇਆ? ਪਰਮਜੀਤ ਨੇ ਕਿਹਾ, ਤੁਹਾਨੂੰ ਪਤਾ ਤਾਂ ਹੈ, ਚਲੋ ਆ ਜਾਓ ਹੁਣ, ਤੁਸੀਂ ਹੀ ਕਰੋ ਇਸ ਨਾਲ ਗੱਲ। ਕੀ ਹੋਇਆ, ਕੁਛ ਲੱਭ ਰਹੀ ਹੈ ਕੀ? ਰਣਦੀਪ ਨੂੰ ਇੱਧਰ ਉੱਧਰ ਪਰੇਸ਼ਾਨ ਹੁੰਦਿਆਂ ਕੁਛ ਲੱਭਦਿਆਂ ਦੇਖ ਪਰਮਜੀਤ ਨੇ ਪੁੱਛਿਆ। ਰਣਦੀਪ ਉਹਨਾਂ ਨੂੰ ਦੇਖ ਇੱਕਦਮ ਚੌਂਕ ਗਈ ਤੇ ਆਸੇ-ਪਾਸੇ ਤੱਕਦੇ ਹੋਏ, ਨਹੀਂ ਨਹੀਂ, ਕੁਛ ਵੀ ਤਾਂ ਨਹੀਂ ਵਿੱਚ ਇਸ਼ਾਰਾ ਕੀਤਾ। ਚੱਲ ਆ ਪੁੱਤ, ਮੇਰੇ ਕੋਲ ਬੈਠ, ਤੇਰੇ ਨਾਲ ਕੁਛ ਗੱਲ ਕਰਨੀ ਹੈ। ਇਹ ਸੁਣ ਰਣਦੀਪ ਨੂੰ ਇੱਕਦਮ ਘਬਰਾਹਟ ਮਹਿਸੂਸ ਹੋਣ ਲੱਗ ਪਈ। ਲੱਗਦਾ ਪਾਪਾ ਨੂੰ ਇਹ ਖੱਤ ਮਿਲ ਗਿਆ, ਪਤਾ ਨਹੀਂ ਹੁਣ ਕੀ ਹੋਊ। ਕਦੇ ਪਾਪਾ ਇਹ ਰਿਸ਼ਤਾ ਸੱਚਮੁੱਚ ਹੀ ਤਾਂ ਨਾ ਤੋੜ ਦੇਣ। ਹਾਏ, ਇਹ ਮੇਰੇ ਤੋਂ ਕੀ ਹੋ ਗਿਆ? ਮੈਂ ਵੀ ਨਾ ਜਮਾਂ ਪਾਗਲ ਹੀ ਆਂ, ਬਿਨਾਂ ਕੁਝ ਸੋਚਿਆ ਸਮਝਿਆ ਕੁਛ ਵੀ ਕਰ ਬੈਠਦੀ ਆਂ। ਇਹ ਸੋਚ ਉਸਦੇ ਹੱਥ ਪੈਰ ਕੰਬਣ ਲੱਗ ਪਏ। ਉਸਦੇ ਮਨ ਵਿੱਚ ਬੁਰੇ-ਬੁਰੇ ਖਿਆਲ ਆਉਣੇ ਸ਼ੁਰੂ ਹੋ ਗਏ। ਪਰਮਜੀਤ ਨੇ ਕਿਹਾ, ਆ ਬੈਠ, ਤੇਰੇ ਪਾਪਾ ਤੈਨੂੰ ਕਹਿ ਰਹੇ ਨੇ। ਇੰਨਾ ਕਹਿ ਉਸਨੇ ਰਣਦੀਪ ਨੂੰ ਆਪਣੇ ਕੋਲ ਬਿਠਾ ਲਿਆ। ਰਣਦੀਪ ਨੇ ਝੂਠਾ ਜਿਹਾ ਮੁਸਕਰਾਉਂਦੇ, ਕੀ ਗੱਲ ਪੁੱਛਣੀ ਹੈ, ਪੁੱਛੋ, ਕਿਹਾ। ਸੁਖਪਾਲ ਨੇ ਕਿਹਾ, ਤੇਰੇ ਸਸੁਰਾਲ ਵਿੱਚ ਤੈਨੂੰ ਕਿਸੇ ਨੇ ਕੁਝ ਕਿਹਾ ਤਾਂ ਨਹੀਂ ਪੁੱਤ? ਮੇਰਾ ਮਤਲਬ ਉੱਥੇ ਤੈਨੂੰ ਕਿਸੇ ਨੇ ਕੁਝ ਅਜਿਹਾ ਤਾਂ ਨਹੀਂ ਕਿਹਾ ਜੋ ਤੈਨੂੰ ਬੁਰਾ ਲੱਗਿਆ ਹੋਵੇ? ਇਹ ਸੁਣ ਰਣਦੀਪ ਨੇ ਥੋੜ੍ਹਾ ਸੋਚਦਿਆਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਪਰਮਜੀਤ ਨੇ ਕਿਹਾ, ਦੇਖ ਪੁੱਤ, ਡਰਨ ਦੀ ਕੋਈ ਲੋੜ ਨਹੀਂ। ਜੋ ਵੀ ਗੱਲ ਹੈ ਸਾਨੂੰ ਬੇਝਿਜਕ ਹੋ ਖੁੱਲ੍ਹ ਕੇ ਦੱਸ, ਅਸੀਂ ਹੱਲ ਕਰਾਂਗੇ। ਜੇ ਕੋਈ ਤੈਨੂੰ ਉੱਥੇ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹੈ ਤਾਂ। ਉਹਨਾਂ ਦੀਆਂ ਇਹ ਗੱਲਾਂ ਤੇ ਰਣਦੀਪ ਸਮਝ ਗਈ ਕਿ ਇਹਨਾਂ ਨੂੰ ਮੇਰਾ ਖੱਤ ਹਾਲੇ ਮਿਲਿਆ ਹੀ ਨਹੀਂ। ਜੇ ਮਿਲਿਆ ਹੁੰਦਾ ਤਾਂ ਇਹ ਇੰਨੀਆਂ ਪਹੇਲੀਆਂ ਨਾ ਬੁਝਾਉਂਦੇ ਤੇ ਸਿੱਧੀ ਗੱਲ ਕਰਦੇ। ਇਹ ਜਾਣਨ ਤੋਂ ਬਾਅਦ ਰਣਦੀਪ ਨੇ ਚੈਨ ਦਾ ਸਾਹ ਲੈਂਦਿਆਂ ਆਪਣੀ ਮਾਂ ਦਾ ਹੱਥ ਫੜਦਿਆਂ, ਨਹੀਂ ਮਾਂ, ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾ, ਬਲਕਿ ਉੱਥੇ ਸਭ ਬਹੁਤ ਖੁਸ਼ ਨੇ, ਇਸ਼ਾਰਿਆਂ ਨਾਲ ਗੱਲ ਕਰਦੇ ਕਿਹਾ। ਸੁਖਪਾਲ ਨੇ ਕਿਹਾ, ਅੱਛਾ, ਜੇ ਇਹ ਗੱਲ ਹੈ ਤਾਂ ਫਿਰ ਤੇਰੇ ਚਿਹਰੇ ਦਾ ਰੰਗ ਕਿਉਂ ਉੱਡਿਆ ਹੋਇਆ ਹੈ? ਤੇ ਤੇਰੀ ਮਾਂ ਕਹਿ ਰਹੀ ਸੀ ਤੂੰ ਕੱਲ੍ਹ ਰਾਤ ਰੋ ਰਹੀ ਸੀ। ਪਰਮਜੀਤ ਨੇ ਕਿਹਾ, ਹਾਂ, ਮੈਂ ਖੁਦ ਆਈ ਸੀ ਤੇਰੇ ਕੋਲ, ਤੂੰ ਬਹੁਤ ਰੋ ਰਹੀ ਸੀ। ਮੈਂ ਪੁੱਛਿਆ ਤਾਂ ਤੂੰ ਕੋਈ ਜਵਾਬ ਦਿੱਤੇ ਬਿਨਾਂ ਹੀ ਸੌਂ ਗਈ। ਇਹ ਸੁਣ ਰਣਦੀਪ ਨੇ ਥੋੜ੍ਹਾ ਮੁਸਕਰਾਉਂਦਿਆਂ ਆਪਣੇ ਮੱਥੇ ਤੇ ਹੱਥ ਮਾਰਦਿਆਂ ਜਵਾਬ ਦਿੱਤਾ, ਓਹੋ ਮਾਂ, ਉਹ ਤਾਂ ਇਹ ਸੋਚ ਕੇ ਰੋਣਾ ਆ ਰਿਹਾ ਸੀ ਕਿ ਉੱਥੇ ਜਾ ਕੇ ਤੁਹਾਡੀ ਯਾਦ ਆਏਗੀ ਮੈਨੂੰ। ਰਣਦੀਪ ਨੇ ਇੰਨਾ ਕਹਿੰਦਿਆਂ ਸਾਰ ਹੀ ਸੁਖਪਾਲ ਨੇ ਉਸ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਲਿਆ ਤੇ ਉਸ ਨੂੰ ਪਿਆਰ ਦਿੰਦਿਆਂ, ਲੈ ਇੰਨੀ ਕੁ ਗੱਲ ਲਈ ਮੇਰਾ ਪੁੱਤ ਇੰਨਾ ਰੋਇਆ, ਕਹਿੰਦਿਆਂ ਹੀ ਉਸ ਦੀਆਂ ਅੱਖਾਂ ਵੀ ਭਰ ਆਈਆਂ। ਪਰ ਆਪਣੇ ਆਪ ਨੂੰ ਸੰਭਾਲਦਿਆਂ ਪਰਮਜੀਤ ਨੂੰ ਕਹਿਣ ਲੱਗਾ, ਲੈ ਐਵੇਂ ਚਿੰਤਾ ਕਰੀ ਜਾਂਦੀ ਸੀ ਤੂੰ, ਮੈਂ ਕਿਹਾ ਸੀ ਨਾ ਤੈਨੂੰ ਵੀ ਜ਼ਰੂਰ ਆਹੀ ਗੱਲ ਹੋਈ ਹੈ। ਨਹੀਂ, ਇਹ ਤਾਂ ਮੇਰਾ ਸ਼ੇਰ ਪੁੱਤ ਹੈ, ਮਾੜੀਆਂ ਮੋਟੀਆਂ ਗੱਲਾਂ ਤੇ ਨਹੀਂ ਘਬਰਾਉਂਦਾ, ਹੈ ਨਾ? ਸਹੀ ਕਿਹਾ ਨਾ ਮੈਂ? ਰਣਦੀਪ ਨੇ ਮੁਸਕਰਾ ਕੇ ਆਪਣੇ ਪਿਤਾ ਦੀ ਹਾਂ ਵਿੱਚ ਹਾਂ ਮਿਲਾਈ। ਸੁਖਪਾਲ ਨੇ ਕਿਹਾ, ਜਿੰਨਾ ਟਾਈਮ ਅਸੀਂ ਹੈਗੇ ਹਾਂ ਤੇਰੇ ਕੋਲ, ਤੈਨੂੰ ਕਿਸੇ ਗੱਲ ਦੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਪੁੱਤ। ਜੇ ਉੱਥੇ ਕਿਸੇ ਕਿਸਮ ਦੀ ਪਰੇਸ਼ਾਨੀ ਆਈ ਤਾਂ ਵੀ ਕੋਈ ਨਾ, ਅਸੀਂ ਹੈਗੇ ਹਾਂ। ਤੂੰ ਝੱਟ ਸਾਨੂੰ ਬੁਲਾ ਲਵੀਂ, ਅਸੀਂ ਉਦੋਂ ਆ ਜਾਵਾਂਗੇ ਤੇਰੇ ਕੋਲ। ਪਰਮਜੀਤ ਨੇ ਕਿਹਾ, ਹਾਂ, ਨਾਲੇ ਸੁੱਖ ਨਾਲ ਤੇਰੇ ਦੋ ਭਰਾ ਵੀ ਨੇ ਤੇਰੇ ਨਾਲ, ਇਕਲੌਤੀ ਭੈਣ ਹੈ ਤੂੰ ਉਹਨਾਂ ਦੀ। ਜੇ ਉਹ ਤੇਰੇ ਕੰਮ ਨਾ ਆਉਣਗੇ ਤਾਂ ਹੋਰ ਕੀਹਦੇ ਆਉਣਗੇ ਭਲਾ? ਇਹ ਸੁਣ ਰਣਦੀਪ ਦੇ ਚਿਹਰੇ ਤੇ ਰੌਣਕ ਹੋਰ ਵੀ ਵੱਧ ਗਈ ਤੇ ਉਹ ਸੋਚਣ ਲੱਗੀ, ਕਿੰਨਾ ਪਿਆਰ ਕਰਦੇ ਨੇ ਮੈਨੂੰ ਸਭ, ਤੇ ਮੈਂ ਕਮਲੀ ਐਵੇਂ ਛੋਟੀ ਜਿਹੀ ਗੱਲ ਪਿੱਛੇ ਇਹਨਾਂ ਦੇ ਚਿਹਰੇ ਦੀ ਰੌਣਕ ਖੋਹਣ ਚੱਲੀ ਸੀ। ਸ਼ੁਕਰ ਹੈ ਰੱਬ ਦਾ ਜੋ ਸਹੀ ਮੌਕੇ ਤੇ ਬਬਲੀ ਨਿੰਮੋ ਨੇ ਮੈਨੂੰ ਅਜਿਹਾ ਕਰਨ ਤੋਂ ਰੋਕ ਲਿਆ। ਪਰ ਜੇ ਉਹ ਖੱਤ ਮੰਮੀ ਡੈਡੀ ਨੂੰ ਨਹੀਂ ਮਿਲਿਆ ਤਾਂ ਫਿਰ ਕਿੱਧਰ ਗਿਆ? ਨਾ ਹੀ ਡਾਇਰੀ ਵਿੱਚ ਸੀ। ਰਣਦੀਪ ਨਾਲ ਗੱਲ ਕਰਨ ਤੋਂ ਬਾਅਦ ਪਰਮਜੀਤ ਨੂੰ ਮਸਾਂ ਚੈਨ ਦਾ ਸਾਹ ਆਇਆ। ਦੂਜੇ ਪਾਸੇ ਖੱਤ ਬਾਰੇ ਸੋਚ-ਸੋਚ ਰਣਦੀਪ ਦੀ ਬੇਚੈਨੀ ਹੋਰ ਵੀ ਵੱਧ ਗਈ। ਉਹਨਾਂ ਦੇ ਬਾਹਰ ਜਾਂਦਿਆਂ ਹੀ ਰਣਦੀਪ ਨੇ ਫਿਰ ਤੋਂ ਕਮਰੇ ਵਿੱਚ ਉਸ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਘਬਰਾਹਟ ਦੇ ਮਾਰੇ ਉਸ ਦਾ ਦਿਲ ਬੈਠਾ ਜਾ ਰਿਹਾ ਸੀ।
ਪਰ ਖੱਤ ਸੀ ਕਿ ਮਿਲਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਆਖਿਰ ਸਾਰਾ ਦਿਨ ਤਲਾਸ਼ਣ ਮਗਰੋਂ ਆਖਿਰ ਥੱਕ ਹਾਰ ਕੇ ਉਹ ਸੌਂ ਗਈ। ਦਿਨ ਚੜ੍ਹਦਿਆਂ ਹੀ ਰਣਦੀਪ ਨੇ ਨਿੰਮੋ ਤੇ ਬੰਟੀ ਨੂੰ ਸਾਰੀ ਗੱਲ ਦੱਸੀ। ਖੱਤ ਕਿਸੇ ਦੇ ਹੱਥ ਨਹੀਂ ਲੱਗਿਆ, ਇਹ ਤਾਂ ਖੁਸ਼ੀ ਵਾਲੀ ਗੱਲ ਹੈ। ਇੱਕ ਤੂੰ ਪਾਗਲ ਐਵੇਂ ਪਰੇਸ਼ਾਨ ਹੋ ਰਹੀ ਹੈ, ਨਿੰਮੋ ਰਾਣੋ ਨੂੰ ਸਮਝਾਉਂਦਿਆਂ ਬੋਲੀ। ਰਣਦੀਪ ਨੇ ਇਸ਼ਾਰੇ ਨਾਲ ਕਿਹਾ ਕਿ ਖੱਤ ਨਹੀਂ ਮਿਲਿਆ, ਇਹੀ ਤਾਂ ਸਭ ਤੋਂ ਵੱਡੀ ਪਰੇਸ਼ਾਨੀ ਵਾਲੀ ਗੱਲ ਹੈ। ਸੋਚਣ ਵਾਲੀ ਗੱਲ ਤਾਂ ਇਹ ਹੈ, ਉਹ ਗਿਆ ਤਾਂ ਗਿਆ ਕਿੱਥੇ? ਬੰਟੀ ਨੇ ਕਿਹਾ, ਹਾਂ ਯਾਰ, ਸੋਚਣ ਵਾਲੀ ਗੱਲ ਤਾਂ ਹੈ। ਆਏ ਹੋ ਸਕਦਾ ਕਿਸੇ ਨੇ ਕੋਈ ਕੰਮ ਦੀ ਚੀਜ਼ ਸਮਝ ਇੱਧਰ ਉੱਧਰ ਰੱਖਤਾ ਹੋਵੇ। ਜੇ ਕਿਸੇ ਹੱਥ ਲੱਗ ਗਿਆ, ਬਹੁਤ ਵੱਡੀ ਗੜਬੜ ਹੋ ਜਾਣੀ ਹੈ। ਇਹ ਸੁਣ ਰਣਦੀਪ ਦੀ ਬੇਚੈਨੀ ਹੋਰ ਵੱਧ ਗਈ। ਕੁਛ ਨਹੀਂ ਹੁੰਦਾ ਰਾਣੋ, ਤੂੰ ਟੈਨਸ਼ਨ ਨਾ ਲੈ, ਚੱਲ ਆਪਾਂ ਤਿੰਨੇ ਮਿਲ ਕੇ ਦੇਖਦੇ ਆਂ, ਕਿਤੇ ਨਾ ਕਿਤੇ ਮਿਲੂਗਾ ਹੀ। ਨਿੰਮੋ ਨੇ ਰਣਦੀਪ ਦਾ ਹੱਥ ਫੜਦਿਆਂ ਕਿਹਾ। ਇੰਨਾ ਕਹਿੰਦਿਆਂ ਹੀ ਤਿੰਨੋਂ ਜਲਦੀ ਨਾਲ ਉੱਥੋਂ ਤੁਰ ਪਈਆਂ। ਦੋਸਤੋ, ਤੁਸੀਂ ਸੁਣੀ ਕਹਾਣੀ ਕਰਮਾਂ ਵਾਲੀ ਭਾਗ ਸੱਤਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।